ਪਾਰਟੀ ਜਿੰਦਾਬਾਦ! ਸਰਦਾਰ ਬਲਬੀਰ ਸਿੰਘ ਪੰਨੂ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! aamadmiparty ਜਿੰਦਾਬਾਦ! ਬਲਬੀਰ ਸਿੰਘ ਪੰਨੂ ਜਿੰਦਾਬਾਦ!
aamadmiparty ਦੇ ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਤੋਂ ਬਲਬੀਰ ਸਿੰਘ ਪੰਨੂ, ਜਿਨ੍ਹਾਂ ਵੱਲੋਂ ਇੱਕ ਵਧੀਆ ਤੇ ਚੰਗਾ ਉਪਰਾਲਾ ਕੀਤਾ ਗਿਆ, ਜਿਸ ਵਿੱਚ ਜੋ ਫਤਿਹਗੜ੍ਹ ਚੂੜੀਆਂ ਹਲਕੇ ਦੇ ਲੋਕ ਨੇ ਉਹਨਾਂ ਨੂੰ ਕਾਨੂੰਨੀ ਸੇਵਾਵਾਂ ਮੁਫਤ ਦਿਵਾਉਣ ਲਈ ਇੱਕ ਵਕੀਲ ਨੂੰ ਕੀਤਾ ਗਿਆ, ਸਤਿੰਦਰ ਸਿੰਘ, ਜੋ ਕਿ ਹਲਕਾ ਫਤਿਹਗੜ੍ਹ ਚੂੜੀਆਂ ਸੰਬੰਧਿਤ ਜਿਨ੍ਹਾਂ ਦੇ ਕਾਨੂੰਨੀ ਕੰਮ ਨੇ ਕੋਰਟਾਂ ਵਿੱਚ, ਉਹਨਾਂ ਦੇ ਉਹ ਫ੍ਰੀ ਕੇਸ ਲੜਨਗੇ ਅਤੇ ਇਸ ਦੀ ਹਰ ਪਾਸਿਓਂ ਸ਼ਲਾਘਾ ਹੋ ਰਹੀ ਹੈ। ਅਤੇ ਆਪਾਂ ਮੌਜੂਦ ਹਾਂ ਇਸ ਵੇਲੇ ਫਤਿਹਗੜ੍ਹ ਚੂੜੀਆਂ ਦੇ ਆਮ ਆਦਮੀ ਪਾਰਟੀ ਦੇ ਦਫ਼ਤਰ ਵਿਖੇ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਇਕੱਠੇ ਹੋਏ ਨੇ ਅਤੇ ਉਹਨਾਂ ਵੱਲੋਂ ਇਸ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਤੇ ਬਲਬੀਰ ਸਿੰਘ ਪੰਨੂ ਦੇ ਹੱਕ 'ਚ ਨਾਅਰੇਬਾਜ਼ੀ ਵੀ ਕੀਤੀ ਗਈ ਕਿ ਇੱਕ ਅਜਿਹਾ ਉਪਰਾਲਾ ਜਿਸ ਨਾਲ ਆਮ ਜਿਹੜੇ ਲੋਕ ਨੇ ਜੋ ਫੀਸ ਨਹੀਂ ਭਰ ਸਕਦੇ ਅੱਜ ਦੇ ਮਹਿੰਗੇ ਜ਼ਮਾਨੇ ਵਿੱਚ, ਉਹਨਾਂ ਲਈ ਵਕੀਲ ਦਾ ਪ੍ਰਬੰਧ ਕੀਤਾ ਗਿਆ ਜੋ ਕਿ ਕਾਨੂੰਨੀ ਸੇਵਾਵਾਂ ਉਹਨਾਂ ਨੂੰ ਮੁਫਤ ਦਵਾਈਆਂ ਜਾ ਸਕਣ। ਗੱਲਬਾਤ ਕਰਦੇ।
ਸਭ ਤੋਂ ਪਹਿਲਾਂ ਤੇ ਅਸੀਂ ਤੁਹਾਡੇ ਈ ਪੰਜਾਬ ਚੈਨਲ ਅਤੇ ਪੰਜਾਬ ਟੁਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸ਼ਾਰਟ ਨੋਟਿਸ ਦੇ ਉੱਤੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ ਕਰਨ ਦਾ ਉਪਰਾਲਾ ਕੀਤਾ। ਬਾਕੀ ਗੱਲ ਜਿਹੜਾ ਤੁਸੀਂ ਕੁਐਸਚਨ ਕੀਤਾ, ਸਾਡੇ ਹਲਕੇ ਦੇ ਇੰਚਾਰਜ ਅਤੇ ਚੇਅਰਮੈਨ ਸਰਦਾਰ ਬਲਬੀਰ ਸਿੰਘ ਜੀ ਪੰਨੂ ਵੱਲੋਂ ਹਲਕੇ ਦੀ ਸਮੁੱਚੀ ਸੰਗਤ ਵਾਸਤੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਆਮ ਅਤੇ ਗਰੀਬ ਲੋਕਾਂ ਵਾਸਤੇ ਜਿਹੜਾ ਇਨਸਾਫ ਲੈਣਾ ਬੜਾ ਔਖਾ ਹੋ ਗਿਆ ਸੀ, ਉਸ ਨੂੰ ਸੁਖਾਲਾ ਬਣਾਉਣ ਵਾਸਤੇ ਸਰਦਾਰ ਬਲਬੀਰ ਸਿੰਘ ਪੰਨੂ ਨੇ ਇੱਕ ਮੁਹਿੰਮ ਦਾ ਆਗਾਜ਼ ਕੀਤਾ ਹੈ, ਜਿਹਦੇ ਵਿੱਚ ਲੋਕਾਂ ਨੂੰ ਫ੍ਰੀ ਯਾਨੀ ਕਿ ਬਿਲਕੁਲ ਮੁਫਤ ਜਿਹੜੀਆਂ ਨੇ ਕਾਨੂੰਨੀ ਸਹਾਇਤਾ ਜਿਹੜੀ ਹੈ ਕਿਸੇ ਵੀ ਤਰ੍ਹਾਂ ਦੇ ਕੇਸ ਦੇ ਵਿੱਚ ਦੇਣ ਦਾ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਇੱਕ ਵਕੀਲਾਂ ਦਾ ਪੈਨਲ ਬਣਾਇਆ ਗਿਆ, ਜਿਸ ਦੀ ਅਗਵਾਈ ਬਹੁਤ ਹੀ ਕਾਬਲ ਅਤੇ ਮੇਰੇ ਵੀਰ ਸਤਵਿੰਦਰ ਸਿੰਘ ਐਡਵੋਕੇਟ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਨਤੀਜੇ ਨਿਕਲਣਗੇ ਅਤੇ ਮੈਨੂੰ ਆਸ ਆ ਕਿ ਇਸ ਮੁਹਿੰਮ ਦਾ ਜਿਹੜਾ ਪਬਲਿਕ ਨੂੰ ਬਹੁਤ ਤਗੜਾ ਫਾਇਦਾ ਹੋਵੇਗਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਲਬੀਰ ਸਿੰਘ ਪੰਨੂ ਦੇ ਨਾਲ ਮਿਲ ਕੇ ਯੋਜਨਾ ਉਲੀਕੀ ਹੈ ਤੇ ਇਸ ਦਾ ਆਉਣ ਵਾਲੇ ਸਮੇਂ ਦੇ ਵਿੱਚ ਪਬਲਿਕ ਨੂੰ ਬਹੁਤ ਲਾਭ ਹੋਣ ਵਾਲਾ ਹੈ।
ਲੋਕਾਂ ਨੂੰ ਕੋਈ ਇਹਦੇ ਬਾਰੇ ਜਾਣਕਾਰੀ ਵਗੈਰਾ ਦਿੱਤੀ ਹੋਵੇ, ਕਿਸ ਤਰ੍ਹਾਂ ਦੇ ਕੇਸ ਨੇ?
ਇਸ ਕ੍ਰਾਈਟੇਰੀਆ ਕਿੱਦਾਂ ਬਣਾਇਆ ਗਿਆ? ਇਹ ਜਿਹੜੀਆਂ ਜਿਹਨੂੰ ਵੀ ਲੋੜ ਹੋਏਗੀ, ਉਹ ਕਿਹਨੂੰ ਅਪਰੋਚ ਕਰੇਗਾ?
ਦੇਖੋ, ਇਹਦੇ ਵਿੱਚ ਦੋ ਤਰ੍ਹਾਂ ਦਾ ਪੰਨੂ ਸਾਹਿਬ ਨੇ ਤੇ ਸਤਵਿੰਦਰ ਸਿੰਘ ਨੇ ਕ੍ਰਾਈਟੇਰੀਆ ਬਣਾਇਆ। ਇਹ ਜ਼ਰੂਰੀ ਨਹੀਂ ਕਿ ਭਾਵੇਂ ਕੋਈ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਉਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਪੱਖਪਾਤ ਨਹੀਂ। ਭਾਵੇਂ ਕੋਈ ਅਕਾਲੀ, ਕਾਂਗਰਸੀ, ਬੀਜੇਪੀ ਜਾਂ ਕਿਸੇ ਵੀ ਪਾਰਟੀ ਦਾ ਵਿਅਕਤੀ ਹੈ, ਉਹ ਇਸ ਮੁਹਿੰਮ ਦਾ ਲਾਭ ਲੈ ਸਕਦਾ। ਇਹ ਕ੍ਰਾਈਟੇਰੀਆ ਪੰਨੂ ਸਾਹਿਬ ਨੇ ਇਸ ਤਰ੍ਹਾਂ ਦਾ ਬਣਾਇਆ ਕਿ ਇਹਦੇ ਵਾਸਤੇ ਇੱਕ ਪਹਿਲਾਂ ਪੰਨੂ ਸਾਹਿਬ ਦੇ ਦਫ਼ਤਰ ਦੇ ਵਿੱਚ ਇੱਕ ਛੋਟਾ ਦਫ਼ਤਰ ਬਣਾ ਦਿੱਤਾ ਗਿਆ, ਜਿਹਦੇ ਵਿੱਚ ਕੋਈ ਵੀ ਪੀੜਤ ਆਪਣਾ ਕੇਸ ਲੈ ਕੇ ਜਾਵੇਗਾ, ਉਹਦੀ ਬਰੀਫਿੰਗ ਹੋਏਗੀ। ਬਰੀਫਿੰਗ ਕਰਨ ਤੋਂ ਬਾਅਦ ਉਹ ਸਰਦਾਰ ਸਤਵਿੰਦਰ ਸਿੰਘ ਜਿਹੜੇ ਐਡਵੋਕੇਟ ਨੇ, ਉਹਨਾਂ ਦੀ ਟੀਮ ਦੇ ਨਾਲ ਮਿਲ ਕੇ ਉਹਦੇ ਉੱਤੇ ਸਾਰੀ ਨਜ਼ਰਸਾਨੀ ਕਰਕੇ ਉਸ ਕੇਸ ਨੂੰ ਅੱਗੇ ਕੋਰਟ ਦੇ ਵਿੱਚ ਲਿਜਾਇਆ ਜਾਵੇਗਾ।
ਸਰ, ਕਈ ਤਰ੍ਹਾਂ ਦੇ ਕੇਸ ਹੁੰਦੇ ਆ, ਇੱਕ ਲੋਅਰ ਕੋਰਟ ਬਟਾਲੇ ਹੁੰਦਾ, ਇੱਕ ਗੁਰਦਾਸਪੁਰ ਹੁੰਦਾ, ਇੱਕ ਹਾਈ ਕੋਰਟ ਹੁੰਦਾ ਵਾ। ਇਸ ਨੂੰ ਜਿੱਥੇ ਵੀ ਜ਼ਰੂਰਤ ਹੋਏਗੀ ਤਿੰਨਾਂ ਕੋਰਟਾਂ ਦੇ ਉੱਥੇ ਹੀ ਉਹਨੂੰ ਸਹਾਇਤਾ ਮਿਲੇਗੀ, ਇੱਕ ਲੋਅਰ ਕੋਰਟ ਬਟਾਲੇ ਆ ਤੇ ਉੱਥੇ ਉੱਥੋਂ ਦੀ ਸਹਾਇਤਾ ਹੋਏਗੀ?
ਨਹੀਂ ਜੀ, ਇਹ ਲੋਅਰ ਕੋਰਟ ਤੋਂ ਲੈ ਕੇ ਹਾਈ ਕੋਰਟ ਤੱਕ ਜਿਹੜੇ ਨੇ ਕੇਸ ਜਿਹੜੇ ਨੇ, ਇਹਨਾਂ ਦੇ ਮਸਲੇ ਹੱਲ ਕੀਤੇ ਜਾਣਗੇ। ਖਾਸ ਕਰਕੇ ਇੱਕ ਪੰਨੂ ਸਾਹਿਬ ਵੱਲੋਂ ਸਾਨੂੰ ਹਦਾਇਤ ਕੀਤੀ ਗਈ ਆ ਵੀ ਇਹਦੇ ਵਿੱਚ ਕੋਈ ਨਸ਼ੇ ਦਾ ਤਸਕਰ ਜਾਂ ਕੋਈ ਸਮਾਜ ਵਿਰੋਧੀ ਅਨਸਰ ਉਹਨਾਂ ਕੋਲ ਆਪਣਾ ਕੇਸ ਨਾ ਲੈ ਕੇ ਜਾਵੇ, ਕਿਉਂਕਿ ਇਹਦੇ ਨਾਲ ਜਿਹੜੀ ਨਾ ਪਾਰਟੀ ਦੇ ਉੱਤੇ ਜਿਹੜੀ ਨਾ ਬਹੁਤ ਮਾੜਾ ਪ੍ਰਭਾਵ ਪਵੇਗਾ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਇਹੋ ਜਿਹੇ ਕੇਸ ਜਿਹੜੇ ਪੰਨੂ ਸਾਹਿਬ ਕੋਲ ਬਿਲਕੁਲ ਨਾ ਲੈ ਕੇ ਜਾਣ।
ਇਹ ਜਿਹੜੀਆਂ ਜਿਹਦਾ ਵੀ ਕੇਸ ਹੋਏਗਾ, ਇੱਕ ਦਫ਼ਤਰ ਤੁਹਾਡਾ ਫਤਿਹਗੜ੍ਹ ਹੈ, ਇੱਕ ਅਲੀਵਾਲ ਹੈ, ਇੱਕ ਪੰਨੂ ਸਾਹਿਬ ਦੇ ਰਿਹਾਇਸ਼ ਤੇ ਆ। ਇਹ ਕੇਸ ਕਿੱਥੇ ਜਿਹਨੂੰ ਲੋੜ ਹੋਏਗੀ, ਉਹ ਕਿੱਥੇ ਪਹੁੰਚੇਗੀ?
ਦੇਖੋ, ਸਭ ਤੋਂ ਪਹਿਲਾਂ ਜਿਹੜੇ ਫਤਿਹਗੜ੍ਹ ਚੂੜੀਆਂ ਦੇ ਕੇਸ ਨੇ, ਉਹ ਸਾਡੇ ਸਰਦਾਰ ਆਪਣੇ ਤੇਜਵਿੰਦਰ ਸਿੰਘ ਰੰਧਾਵਾ ਜਿਹੜੇ ਸਾਡੇ ਸਿਟੀ ਪ੍ਰੈਜ਼ੀਡੈਂਟ ਨੇ, ਉਹ ਆਪਣੀ ਜਿਹੜੀ ਗੱਲਬਾਤ ਜਾਂ ਛੋਟੀ ਐਪਲੀਕੇਸ਼ਨ ਆ ਕੇ ਰੰਧਾਵਾ ਸਾਹਿਬ ਨੂੰ ਦੇਣਗੇ। ਉਹ ਜਿਹੜੀ ਫਾਈਲ ਇੱਥੋਂ ਦੇਖਣ ਤੋਂ ਬਾਅਦ ਪੰਨੂ ਸਾਹਿਬ ਕੋਲ ਅਸੀਂ ਨਾਲ ਜਾਵਾਂਗੇ, ਉਹ ਫਾਈਲ ਉਹਨਾਂ ਦੇ ਦਫ਼ਤਰ 'ਚ ਸਬਮਿਟ ਕਰਤੀ ਜਾਊਗੀ ਤੇ ਅਗਲਾ ਪ੍ਰੋਸੈਸ ਜਿਹੜਾ ਉੱਥੋਂ ਸ਼ੁਰੂ ਹੋਏਗਾ ਪੰਨੂ ਸਾਹਿਬ ਦੇ ਦਫ਼ਤਰ ਤੋਂ।
ਸਰ, ਇਹ ਐਸ ਸੋਨੀ ਸਾਹਿਬ, ਇਹ ਤੋਂ ਥੋੜ੍ਹਾ ਜਿਹਾ ਹਟ ਕੇ ਹੁਣ ਕਈ ਦਫ਼ਤਰਾਂ 'ਚ ਵੇਖਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਜਿਹੜੇ ਅਫਸਰ ਆ, ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਪਰਵਾਹ ਨਹੀਂ ਕਰਦੇ, ਉਹ ਆਪਣੇ ਹਿਸਾਬ ਨਾਲ ਐਡਮਿਨਿਸਟ੍ਰੇਟਰ ਚਲਾ ਰਹੇ ਆ। ਉਹਦੇ ਲਈ ਤੁਸੀਂ ਕੁਝ ਕਰ ਰਹੇ ਹੋ ਆਉਣ ਵਾਲੇ ਸਮੇਂ ਵਿੱਚ ਵੀ ਵਰਕਰ, ਆਮ ਬੰਦੇ ਦੇ ਛੱਡੋ, ਆਪ ਤੁਹਾਡੇ ਆਮ ਵਰਕਰਾਂ ਦੀ ਜਿਹੜੀ ਸੁਣਵਾਈ ਹੋ ਸਕਦੀ?
ਦੇਖੋ, ਇਹਦੇ ਵਿੱਚ ਨੋ ਡਾਊਟ ਤੁਹਾਡੀ ਗੱਲ ਦੇ ਵਿੱਚ ਦਮ ਆ। ਲੋਕ ਸਭਾ ਚੋਣਾਂ ਤੋਂ ਬਾਅਦ ਮੈਂ ਖੁਦ ਉੱਥੇ ਬੈਠਾ ਸੀ। ਸਰਦਾਰ ਬਲਬੀਰ ਸਿੰਘ ਪੰਨੂ ਦੇ ਫੋਨ ਦੇ ਉੱਤੇ ਸੀਐਮ ਭਗਵੰਤ ਸਿੰਘ ਮਾਨ ਦਾ ਫੋਨ ਆਉਂਦਾ ਹੈ, ਕਿਉਂਕਿ ਬਲਬੀਰ ਸਿੰਘ ਪੰਨੂ ਨੇ ਆਪਣੇ ਹਲਕੇ ਦੇ ਵਿੱਚੋਂ ਬਹੁਤ ਵਧੀਆ ਰਿਜ਼ਲਟ ਦਿੱਤਾ ਸੀਗਾ ਤੇ ਜਿਹੜੇ ਹਲਕੇ ਇਹ 16ਵੇਂ ਨੰਬਰ ਤੇ ਹਲਕਾ ਆਇਆ ਸੀ ਸਾਡਾ ਫਤਿਹਗੜ੍ਹ ਚੂੜੀਆਂ ਵੋਟਾਂ ਦੇ ਪੱਖ ਤੋਂ। ਮੇਰੇ ਬੈਠਿਆਂ ਪੰਨੂ ਸਾਹਿਬ ਨੂੰ ਫੋਨ ਆਇਆ, ਉਹਦੇ ਵਿੱਚ ਉਹਨਾਂ ਨੇ ਭਗਵੰਤ ਸਿੰਘ ਮਾਨ ਨੇ ਇੱਕ ਤੇ ਜਿੱਥੇ ਬਲਬੀਰ ਸਿੰਘ ਪੰਨੂ ਨੂੰ ਸ਼ਾਬਾਸ਼ ਦਿੱਤੀ ਅਤੇ ਨਾਲ ਹੀ ਵਾਧੂ ਤਾਕਤਾਂ ਦੇਣ ਬਾਰੇ ਵੀ ਗੱਲ ਕੀਤੀ ਸੀ। ਉਹਨਾਂ ਨੇ ਉਹਨਾਂ ਨੂੰ ਆਖਿਆ ਸੀ ਵੀ ਜਿਹੜੇ ਵੀ ਦਫ਼ਤਰ ਦੇ ਵਿੱਚ ਜਿੱਥੇ ਕਹਿਣਾ, ਜਿਹੜੇ DC level ਤੱਕ ਜਾਂ ਪੰਜਾਬ ਦੇ ਕਿਸੇ ਉੱਚ ਅਫਸਰ ਤੱਕ ਕਹਿਣ ਦੀ ਲੋੜ ਆ, ਮੈਨੂੰ ਦੱਸੋ, ਜਿੱਥੇ ਵੀ ਤੁਹਾਡੇ ਕੰਮ ਅੜਦੇ ਨੇ। ਉਹਦੇ ਬਾਰੇ ਪੰਨੂ ਸਾਹਿਬ ਨੇ ਡਰਾਫਟ ਬਣਾ ਕੇ ਆ, ਤੁਸੀਂ ਦੇਖ ਰਹੇ ਹੋ, ਹੁਣ ਬਦਲੀਆਂ ਦਾ ਸਿਲਸਿਲਾ ਚੱਲ ਰਿਹਾ। ਪੰਨੂ ਸਾਹਿਬ ਆਪਣੀ ਪੂਰੀ ਘੋਖ ਕਰਕੇ ਉਹ ਅਫਸਰ ਲਾ ਰਹੇ ਨੇ ਜਿਹੜੇ ਪਬਲਿਕ ਡੀਲਿੰਗ ਦੇ ਵਿੱਚ ਆਮ ਆਦਮੀ ਪਾਰਟੀ ਕੀ ਕਿ ਆਮ ਲੋਕਾਂ ਨੂੰ ਵੀ ਜਿਹੜੀ ਆ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਉਣ ਦੇਣ, ਉਸ ਤਰ੍ਹਾਂ ਦੇ ਅਫਸਰ ਆਉਣ ਵਾਲੇ ਸਮੇਂ ਦੇ ਵਿੱਚ ਦਫ਼ਤਰਾਂ ਵਿੱਚ ਤੈਨਾਤ ਕੀਤੇ ਜਾਣਗੇ।
ਪਿਛਲੇ ਦਿਨੀਂ ਤੁਹਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ ਸ਼ਹਿਰ ਦੀ ਗਲੀਆਂ ਨਾਲੀਆਂ ਦੀ ਸਫਾਈ ਦਾ, ਤੇ ਉਹਦਾ ਕੋਈ ਪੋਜ਼ਿਟਿਵ ਰਿਜ਼ਲਟ ਆਇਆ? ਕਿਉਂਕਿ ਹਾਲੀ ਗਲੀਆਂ ਨਾਲੀਆਂ ਨਾ ਕਈਆਂ ਥਾਵਾਂ ਤੇ ਸਾਲ ਸਾਲ, ਦੋ ਦੋ ਸਾਲ ਹੋ ਗਏ ਗਾਰ ਹੀ ਨਹੀਂ ਹੋਈ।
ਹਾਂਜੀ, ਉਹਦਾ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ ਜੀ। WhatsApp ਤੁਸੀਂ ਵੀ ਮੇਰੇ ਨਾਲ ਫੋਨ ਤੇ ਗੱਲ ਕੀਤੀ ਸੀ ਉਦੋਂ, ਤੇ ਉਸੇ ਵੇਲੇ ਟੀਮ ਤੁਹਾਡੇ ਕੋਲ ਪਹੁੰਚ ਗਈ ਸੀ ਸਫਾਈ ਕਰਨ ਵਾਲੀ, ਤੇ ਕਾਫੀ ਹਿੱਸਾ ਉਹਨਾਂ ਨੇ ਕਰਤਾ। ਬਾਕੀ ਕੁਝ ਅਸੀਂ ਨਵੇਂ ਕਰਮਚਾਰੀ ਭਰਤੀ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਰਹਿੰਦੀ ਸਮੱਸਿਆ ਉਹ ਵੀ ਹੱਲ ਕਰਤੀ ਜਾਵੇਗੀ। ਨਵੇਂ ਈਓ ਸਾਹਿਬ, ਨਵੇਂ ਜੇਈ ਸਾਡੇ ਕੋਲ ਆ ਗਏ ਨੇ, ਉਹਨਾਂ ਨਾਲ ਮਿਲ ਬੈਠ ਕੇ ਸ਼ਹਿਰ ਦੀ ਸਫਾਈ ਬਾਰੇ ਅਸੀਂ ਵਧੀਆ ਉਪਰਾਲੇ ਕਰਾਂਗੇ।
ਮਤਲਬ ਇੱਕ ਕੁਐਸਚਨ ਹੈ ਕਿ ਆਮ ਆਦਮੀ ਪਾਰਟੀ ਨੂੰ 2.5 ਤੋਂ 3 ਸਾਲ ਹੋ ਗਏ ਔਰ ਸ਼ਹਿਰ ਦੇ ਬਹੁਤ ਸਾਰੇ ਵਿਕਾਸ ਕਾਰਜ, ਜਿਵੇਂ ਸਟੇਡੀਅਮ ਹੋ ਗਿਆ, ਨਗਰ ਕੌਂਸਲ ਦਫ਼ਤਰ ਹੋ ਗਿਆ, ਬੱਸ ਸਟੈਂਡ ਹੋ ਗਿਆ, ਹੋਰ ਜਿੰਨੇ ਮੁੱਢਲੇ ਕਾਰਜ ਆ, ਉਹ ਅਜੇ ਤੱਕ ਕੋਈ ਉਹਨਾਂ ਨੂੰ ਨਵੀਂ ਰੂਪਰੇਖਾ ਨਹੀਂ ਮਿਲੀ। ਕੀ ਕਹਿਣਾ?
ਦੇਖੋ, ਜਿਹੜੀ ਸਟੇਡੀਅਮ ਵਾਲੀ ਗੱਲ ਆ, ਕੱਲ੍ਹ ਰਾਤ ਦੀ ਗੱਲ ਆ, ਬਲਬੀਰ ਸਿੰਘ ਪੰਨੂ ਨੇ ਜੇਈ ਜਿਹੜੇ ਆਪਣੇ ਸੰਬੰਧਿਤ ਨਾਲ PWD ਵਾਲੇ ਜੇਈ ਸਾਹਿਬ ਨੂੰ ਇੱਥੇ ਸਟੇਡੀਅਮ ਦੇ ਵਿੱਚ ਭੇਜਿਆ ਸੀਗਾ। ਉਹਨਾਂ ਨੇ ਸਾਰੀ ਮਿਣਤੀ ਕਰਕੇ ਉਹਦਾ ਨਕਸ਼ਾ ਬਣਾ ਕੇ ਬਲਬੀਰ ਸਿੰਘ ਪੰਨੂ ਹੋਣਾਂ ਨੂੰ ਦੇ ਦਿੱਤਾ ਵਾ। ਜਿਹੜੇ ਅਧੂਰੇ ਕੰਮ ਨੇ ਸਟੇਡੀਅਮ ਦੇ, ਉਹਦੇ ਐਸਟੀਮੇਟ ਬਣ ਗਏ ਨੇ, ਜਲਦੀ ਬਣ ਜਾਣਗੇ ਤੇ ਜਿਹੜਾ ਰਹਿੰਦਾ ਕੰਮ ਹੈ ਉਹਨੂੰ ਵੀ ਕੰਪਲੀਟ ਕਰ ਦਿੱਤਾ ਜਾਊਗਾ। ਬਾਕੀ ਜਿਹੜੀ ਬੱਸ ਸਟੈਂਡ ਦੀ ਗੱਲ ਆ, ਉਹ ਵੀ ਲਗਭਗ ਉਹਦੀ ਪ੍ਰੋਜੈਕਟ ਪੂਰਾ ਤਿਆਰ ਆ। 5 ਕਰੋੜ ਅਤੇ 6 ਲੱਖ ਰੁਪਈਏ ਦਾ ਉਹ ਪ੍ਰੋਜੈਕਟ ਆ। ਥੋੜ੍ਹੇ ਸਮੇਂ ਦੇ ਵਿੱਚ ਮੇਰੇ ਖਿਆਲ ਦਸੰਬਰ ਤੱਕ ਜਿਹੜਾ ਨਾ ਇਹ ਬੱਸ ਸਟੈਂਡ ਦਾ ਕੰਮ ਸ਼ੁਰੂ ਹੋ ਜਾਊਗਾ।
ਸਾਹਿਬ, ਇੱਕ ਇਸ ਤਰ੍ਹਾਂ ਦੀ ਵੀ ਟੀਮ ਹੋਣੀ ਚਾਹੀਦੀ ਜਿਹਦੇ ਸਰਕਾਰੀ ਦਫ਼ਤਰਾਂ 'ਚ ਜਾਂ ਹਸਪਤਾਲਾਂ 'ਚ ਜਾਂ ਹੋਰ ਥਾਵਾਂ 'ਤੇ ਜਾਏ, ਕਿਉਂਕਿ ਵੇਖੋ ਕਿ ਘਾਟ ਕਿਹੜੀ ਚੀਜ਼ ਦੀ ਆ, ਡਾਕਟਰਾਂ ਦੀ ਘਾਟ ਆ, Girl school, boy school teacher ਠੀਕ ਨੇ, ਚੱਲ ਵਧੀਆ ਚੱਲ ਰਿਹਾ, ਪਰ ਹਾਲੀ ਵੀ ਟੀਚਰਾਂ ਦੀ ਘਾਟ ਹੈ। ਉਹਨਾਂ ਲਈ ਕੋਈ ਕਮੇਟੀ ਬਣੇ, ਉਹ ਅੱਗੇ ਰਿਪੋਰਟ ਦੇਵੇ, ਕਿਉਂਕਿ ਕਈ ਥਾਵਾਂ ਤੇ ਪਤਾ ਹੀ ਨਹੀਂ ਲੱਗਦਾ ਕਿ ਆਹ ਚੀਜ਼ ਦੀ ਘਾਟ ਹੈ।
ਦੇਖੋ, ਸਰਦਾਰ ਬਲਬੀਰ ਸਿੰਘ ਪੰਨੂ ਨੇ ਸਾਡੇ ਸ਼ਹਿਰ ਫਤਿਹਗੜ੍ਹ ਚੂੜੀਆਂ ਦੀ ਪੰਜ ਮੈਂਬਰੀ ਕਮੇਟੀ ਨਿਯੁਕਤ ਕੀਤੀ ਹੈ ਇਹਨਾਂ ਕੰਮਾਂ ਵਾਸਤੇ, ਜਿਹਦੇ ਵਿੱਚ ਸਰਦਾਰ ਤੇਜਵਿੰਦਰ ਸਿੰਘ ਰੰਧਾਵਾ, ਆਪਣੇ ਡਾਕਟਰ ਬੰਦੇਸ਼ਾ ਜੀ, ਕਿਰਪਾਲ ਸਿੰਘ ਸੰਧੂ, ਮੇਰਾ ਵੀਰ ਅਨੂਪ ਕੁਮਾਰ ਅਤੇ ਸਾਡਾ ਇੱਕ ਹੋਰ ਸਾਥੀ ਹੈ, ਉਹਨਾਂ ਨੂੰ ਉਸ ਕਮੇਟੀ ਦੇ ਵਿੱਚ ਪਾਇਆ ਵਾ ਅਤੇ ਉਹਨਾਂ ਦੀ ਵਿਸ਼ੇਸ਼ ਤੌਰ ਤੇ ਡਿਊਟੀ ਲਗਾਈ ਆ ਵੀ ਜਿੱਥੇ ਵੀ ਮਹਿਕਮੇ ਦੇ ਕਿਸੇ ਵੀ ਸਰਕਾਰੀ ਹਸਪਤਾਲ ਜਾਂ ਦਫ਼ਤਰ ਦੇ ਵਿੱਚ ਕੋਈ ਕਮੀ ਹੈ, ਉਸ ਨੂੰ ਨੋਟ ਕਰਕੇ ਅਸੀਂ ਬਲਬੀਰ ਸਿੰਘ ਪੰਨੂ ਤੱਕ ਪਹੁੰਚਾਵਾਂਗੇ ਤੇ ਉਹ ਇਸ ਮਸਲੇ ਦਾ ਹੱਲ ਬੜੀ ਨੇਕ ਨੀਅਤ ਦੇ ਨਾਲ ਕਰਨਗੇ, ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਰਿਜ਼ਲਟ ਬਿਲਕੁਲ ਸਾਹਮਣੇ ਆਵੇਗਾ। ਦੇਖੋ, ਮੇਰਾ ਵੀ ਪੋਲੀਟੀਕਲ ਕੈਰੀਅਰ ਤਕਰੀਬਨ 30 ਸਾਲ ਦਾ ਹੋ ਗਿਆ ਵਾ। ਅੱਜ ਤੱਕ ਦੇ ਪੋਲੀਟੀਕਲ ਇਤਿਹਾਸ ਦੇ ਵਿੱਚ ਕਿਸੇ ਵੀ ਲੀਡਰ ਵੱਲੋਂ ਇਸ ਤਰ੍ਹਾਂ ਦਾ ਉਪਰਾਲਾ ਨਹੀਂ ਕੀਤਾ ਗਿਆ, ਬਲਕਿ ਪੰਜਾਬ ਹੀ ਨਹੀਂ, ਹਿੰਦੁਸਤਾਨ ਕੇ ਵਰਲਡ ਲੈਵਲ ਦੇ ਉੱਤੇ ਇਹ ਬਹੁਤ ਤਗੜਾ ਇਤਿਹਾਸਕ ਫੈਸਲਾ ਵਾ, ਜਿਸ ਦੇ ਵਿੱਚ ਬਹੁਤ ਸਾਰੇ ਲੋਕ, ਬਹੁਤ ਸਾਰੇ ਪੋਲੀਟੀਕਲ ਆਗੂ ਬਲਬੀਰ ਸਿੰਘ ਪੰਨੂ ਦੀ ਇਸ ਮੁਹਿੰਮ ਤੋਂ ਸੇਧ ਲੈ ਕੇ ਆਪੋ ਆਪਣੇ ਹਲਕਿਆਂ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਕਰਨਗੇ। ਇਹ ਬਹੁਤ ਹੀ ਵੱਡਾ ਇਤਿਹਾਸਕ ਫੈਸਲਾ ਵਾ, ਜਿਹਦੇ ਬਾਰੇ ਮੇਰੇ ਕੋਲ ਲਫ਼ਜ਼ ਨਹੀਂ ਕਿ ਮੈਂ ਇਹਨਾਂ ਦੀ ਆਪਣੇ ਲਫ਼ਜ਼ਾਂ ਦੇ ਵਿੱਚ ਤਾਰੀਫ ਕਰ ਸਕਾਂ। ਆਉਣ ਵਾਲੇ ਨਤੀਜੇ ਤੁਹਾਡੇ ਸਾਹਮਣੇ ਹਨ।
ਸਭ ਤੋਂ ਪਹਿਲਾਂ ਮੈਂ Epunjab TV ਤੇ ਪੰਜਾਬ ਟੂਡੇ ਟੀਵੀ ਵਾਲਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਇੱਥੇ ਸਾਨੂੰ ਬੋਲਣ ਦਾ ਮੌਕਾ ਦਿੱਤਾ। ਬਾਕੀ ਰਹੀ ਗੱਲ ਸਰਦਾਰ ਬਲਬੀਰ ਸਿੰਘ ਪੰਨੂ ਹੁਣਾਂ ਦੀ, ਜਿਨ੍ਹਾਂ ਨੇ ਲੋਕਾਂ ਨੂੰ ਫ੍ਰੀ ਵਿੱਚ ਸਹੂਲਤ ਦੇਣ ਦਾ ਫੈਸਲਾ ਲਿਆ ਕਿ ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦਾ ਵੀ ਕੇਸ ਹੋਵੇ, ਉਹਦੇ ਵਿੱਚ ਉਹਨਾਂ ਨੂੰ ਬਿਲਕੁਲ ਫ੍ਰੀ ਵਕੀਲ ਦਿੱਤੇ ਜਾਣਗੇ। ਬਾਕੀ ਇਹਨਾਂ ਨੇ ਪੁੱਛਿਆ ਸੀ ਕਿ ਇਹਦਾ ਕਿੱਦਾਂ ਲੋਕਾਂ ਦੇ ਵਿੱਚ ਜਾਊਗੀ ਗੱਲ। ਵੇਖੋ, ਅਸੀਂ ਫਤਿਹਗੜ੍ਹ ਚੂੜੀਆਂ ਦੇ ਦਫ਼ਤਰ ਵੱਲੋਂ ਫਤਿਹਗੜ੍ਹ ਚੂੜੀਆਂ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਕੋਈ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ, ਉਹ ਇੱਥੇ ਐਪਲੀਕੇਸ਼ਨ ਲੈ ਕੇ ਸਾਡੇ ਕੋਲ ਫਤਿਹਗੜ੍ਹ ਚੂੜੀਆਂ ਵਾਲੇ ਦਫ਼ਤਰ ਵਿੱਚ ਆਉਣ। ਅਸੀਂ ਉਹਨਾਂ ਦੀ ਉਹ ਐਪਲੀਕੇਸ਼ਨ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੇ ਦਫ਼ਤਰ ਵਿੱਚ ਪਹੁੰਚਾਵਾਂਗੇ ਤੇ ਜੋ ਉਹਨਾਂ ਦਾ ਅੱਗੋਂ ਸਾਰਾ ਬਲਬੀਰ ਸਿੰਘ ਪੰਨੂ ਜੀ ਕਰਨਗੇ, ਕਿੱਦਾਂ ਉਹਨਾਂ ਨਾਲ ਕਰਨੀ ਆ। ਇਸ ਤਰ੍ਹਾਂ ਇਸ ਕਰਕੇ ਬਹੁਤ ਵਧੀਆ ਉਪਰਾਲਾ ਕੀਤਾ ਸਰਦਾਰ ਬਲਬੀਰ ਸਿੰਘ ਪੰਨੂ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਜਿੱਦਾਂ ਸੋਨੀ ਸਾਹਿਬ ਨੇ ਕਿਹਾ ਕਿ ਵਾਕਿਆ ਹੀ ਇੱਦਾਂ ਦਾ ਉਪਰਾਲਾ ਕਿਸੇ ਨੇ ਨਹੀਂ ਸੀ ਕੀਤਾ, ਜੋ ਸਰਦਾਰ ਬਲਬੀਰ ਸਿੰਘ ਪੰਨੂ ਨੇ ਇਹ ਉਪਰਾਲਾ ਕੀਤਾ ਔਰ ਇਸ ਤਰ੍ਹਾਂ ਬਹੁਤ ਦਿਲ ਲਗਾ ਕੇ ਹਲਕੇ ਦੀ ਸੇਵਾ ਕਰ ਰਿਹਾ ਸਰਦਾਰ ਬਲਬੀਰ ਸਿੰਘ ਪੰਨੂ।
ਸਾਡੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਜੀ ਪੰਨੂ, ਚੇਅਰਮੈਨ ਪੰਚ ਪੰਜਾਬ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਲੋਕਾਂ ਵਾਸਤੇ। ਜਿਹੜੇ ਗਰੀਬ ਲੋਕ ਵਕੀਲ ਨਹੀਂ ਸੀ ਕਰ ਸਕਦੇ, ਜੇ ਕਿਸੇ ਨੂੰ ਕੋਈ ਕਾਨੂੰਨੀ ਪ੍ਰੋਬਲਮ ਪੈ ਜਾਂਦੀ ਸੀ, ਉਹਨਾਂ ਵਾਸਤੇ ਜੋ ਉਹਨਾਂ ਨੇ ਵਕੀਲ ਮੁਹੱਈਆ ਕਰਾਏ ਨੇ, ਜੋ ਕਾਨੂੰਨੀ ਸਹਾਇਤਾ ਦਿੱਤੀ ਆ, ਉਹਦੇ ਵਾਸਤੇ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸ਼ਹਿਰ ਵੱਲੋਂ ਵੀ ਤੇ ਪਾਰਟੀ ਵੱਲੋਂ ਵੀ, ਤੇ ਬਹੁਤ ਵਧੀਆ ਇਹ ਉਪਰਾਲਾ ਹੈ ਤੇ ਲੋਕ ਇਹਦਾ ਫਾਇਦਾ ਲੈਣਗੇ। ਜਿਹਨੂੰ ਵੀ ਕਿਸੇ ਨੂੰ ਲੋੜ ਪੈਂਦੀ ਆ, ਉਹ ਫਤਿਹਗੜ੍ਹ ਚੂੜੀਆਂ ਦਾ ਜਿਹੜਾ ਦਫ਼ਤਰ ਆ, ਇੱਥੇ ਸਰਦਾਰ ਤੇਜਵਿੰਦਰ ਸਿੰਘ ਜੀ ਰੰਧਾਵਾ ਸਾਹਿਬ, ਸੋਨੀ ਸਾਹਿਬ, ਅਸੀਂ ਬੈਠੇ ਆ ਸਾਰੇ, ਸਰਦਾਰ ਬੰਦੇਸ਼ਾ ਜੀ ਡਾਕਟਰ ਸਾਹਿਬ ਤੇ ਆਪਣਾ ਬਿਰਦੀ ਸਾਹਿਬ ਬੈਠੇ ਨੇ। ਜੇ ਕਿਸੇ ਨੂੰ ਲੋੜ ਪਵੇ ਤੇ ਉਹ ਇੱਥੇ ਦਫ਼ਤਰ 'ਚ ਆ ਕੇ ਸਾਡੇ ਨਾਲ ਸੰਪਰਕ ਕਰ ਸਕਦਾ। ਅੱਗੋਂ ਅਸੀਂ ਪੰਨੂ ਸਾਹਿਬ ਤੱਕ ਉਹਦਾ ਮਤਲਬ ਜਿਹੜਾ ਗੱਲਬਾਤ ਪਹੁੰਚਾ ਸਕਦੇ ਹਾਂ, ਉਹਨਾਂ ਨੂੰ ਮਤਲਬ ਇਹ ਸਹਾਇਤਾ ਦਿੱਤੀ ਜਾਊਗੀ।
ਤੇ ਸਾਹਿਬ, ਇਹ ਤੁਸੀਂ ਮਾਤਾ ਤੁਹਾਡੇ ਕੌਂਸਲਰ ਨੇ ਵਾਰਡ ਨੰਬਰ 3 ਤੋਂ, ਤੁਸੀਂ ਵੀ ਕੌਂਸਲਰ ਦੀ ਫੈਮਿਲੀ ਤੋਂ ਹੋ, ਤੇ ਤੁਹਾਡੀ ਵਾਰਡ 'ਚ ਹੈਗੇ ਇਹੋ ਜਿਹੇ ਕੋਈ ਲੋੜਵੰਦ ਕੇਸ ਜਿਹੜੇ ਵੀ ਜਿਨ੍ਹਾਂ ਨੂੰ ਸਹਾਇਤਾ ਮਿਲ ਸਕੇ?
ਹਾਂਜੀ। ਹਾਂ, ਅਜੇ ਤੱਕ ਤੇ ਵੈਸੇ ਕੋਈ ਨਹੀਂ ਸਾਹਮਣੇ ਆਇਆ। ਕਿ ਜੇ ਲੋੜ ਪਏਗੀ ਤੇ ਫਿਰ ਆਪਾਂ ਉਹਦੀ ਜਿਹੜੀ ਆ ਗੱਲ ਜ਼ਰੂਰ ਸੁਣਾਂਗੇ ਤੇ ਕੇਸ ਪਹੁੰਚਾਵਾਂਗੇ ਪੰਨੂ ਸਾਹਿਬ ਤੱਕ।
ਜੋ ਪੰਨੂ ਸਾਹਿਬ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਜੋ ਕਿ ਕਾਨੂੰਨੀ ਸੇਵਾਵਾਂ ਲੋਕਾਂ ਨੂੰ ਫ੍ਰੀ ਵਿੱਚ ਦਿਵਾਉਣ ਲਈ ਇੱਕ ਵਕੀਲ ਸਾਹਿਬ ਦੀ ਨਿਯੁਕਤੀ ਕੀਤੀ ਹੈ, ਔਰ ਉਹਨਾਂ ਨੇ ਵੀ ਬਹੁਤ ਜ਼ਿਆਦਾ ਵਧੀਆ ਢੰਗ ਨਾਲ ਪੰਨੂ ਸਾਹਿਬ ਨੂੰ ਆਸ਼ਵਾਸਨ ਦਿੱਤਾ ਵਾ ਕਿ ਜਿੱਦਾਂ ਦੇ ਵੀ ਕੇਸ, ਜੇ ਵੀ ਕੇਸ ਹੋਣਗੇ, ਤੁਹਾਡੀ ਸਹਿਮਤੀ ਦੇ ਨਾਲ ਉਹਨਾਂ ਕੇਸਾਂ ਨੂੰ ਅਸੀਂ ਬਿਲਕੁਲ ਫ੍ਰੀ, ਜਿੱਥੋਂ ਤੱਕ ਵੀ ਲੋੜ ਪਊ ਔਰ ਜਿੰਨੇ ਹੋਰ ਸਾਥੀਆਂ ਦੀ ਵੀ ਲੋੜ ਪਊਗੀ, ਪੂਰੀ ਇਮਾਨਦਾਰੀ ਨਾਲ, ਬਹੁਤ ਹੀ ਤਨਦੇਹੀ ਦੇ ਨਾਲ, ਪੂਰੀ ਦੇ ਨਾਲ ਅਸੀਂ ਜਿਹੜੇ ਕੇਸ ਆ ਤੁਹਾਡੇ ਕਲੀਅਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗ ਦਿਨ ਹੈ, ਜਿਹੜਾ ਕਿ ਪੱਤਰਕਾਰ ਸਾਡੇ ਆਫਿਸ ਵਿੱਚ ਆ ਕੇ ਜਿਹੜੀ ਕਾਨੂੰਨ ਬਾਬਤ ਸਹਾਇਤਾ ਮਿਲੀ ਹੈ ਸਾਡੇ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਵੱਲੋਂ, ਸਰਦਾਰ ਬਲਬੀਰ ਸਿੰਘ ਪੰਨੂ ਵੱਲੋਂ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਅੱਜ ਤੱਕ ਮੇਰੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕਿਸੇ ਵੀ ਐਮਐਲਏ ਜਾਂ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਦੂਸਰੇ ਐਮਪੀ ਨੇ, ਕਿਸੇ ਨੇ ਵੀ ਇਹ ਫੈਸਲਾ ਕਦੀ ਨਹੀਂ ਲਿਆ। ਜੋ ਅੱਜ ਗਰੀਬ ਰੁਲ ਰਹੇ ਹਨ ਕਚਹਿਰੀਆਂ ਵਿੱਚ, ਕਈ ਚੁੱਪ ਕਰਕੇ ਬੈਠ ਜਾਂਦੇ ਹਨ, ਉਹਨਾਂ ਵਾਸਤੇ ਜਿਹੜੀ ਸਹਾਇਤਾ ਕੀਤੀ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਹੋਰ ਮੈਂ ਬੇਨਤੀ ਕਰਾਂਗਾ, ਜਿਸ ਤਰ੍ਹਾਂ ਕਿ ਸਾਡੇ ਸੋਨੀ ਸਾਹਿਬ ਨੇ ਕਿਹਾ ਹੈ ਕਿ ਨਸ਼ੇ ਦਾ ਕੋਈ ਕੇਸ ਨਹੀਂ ਕੀਤਾ ਜਾਏਗਾ, ਨਸ਼ੇ ਵਾਲੇ ਆਉਣ ਦੀ ਖੇਚਲ ਵੀ ਨਾ ਕਰਨ। ਇਸ ਕਰਕੇ ਜੋ ਸਮਾਜ ਦੇ ਵਿੱਚ ਬੁਰਾਈਆਂ, ਬਹੁਤੀਆਂ ਬੁਰਾਈਆਂ ਵਾਲੇ ਕੇਸ ਨੇ, ਉਹਨਾਂ ਨੂੰ ਜਿਹੜਾ ਬਿਲਕੁਲ ਉਹ ਲਾਗੂ ਨਹੀਂ ਕੀਤਾ ਜਾਏਗਾ। ਇਸ ਕਰਕੇ ਇਹ ਫਿਰ ਮੈਂ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਭਗਵੰਤ ਸਿੰਘ ਜੀ ਦਾ, ਸਾਡੇ ਮੁੱਖ ਮੰਤਰੀ ਸਾਹਿਬ ਬਹੁਤ ਚੰਗੇ ਕੰਮ ਕਰ ਰਹੇ ਨੇ, ਔਰ ਜੋ ਪੰਨੂ ਸਾਹਿਬ ਦੇ ਨਾਲ ਮੈਨੂੰ ਵੀ 6-7 ਮਹੀਨੇ ਦਾ ਸਮਾਂ ਮਿਲਿਆ ਹੈ, ਇਸ ਜਵਾਨੀ ਦੇ ਵਿੱਚ ਆ ਕੇ ਇੰਨਾ ਉਹਨਾਂ ਨੇ ਉਪਰਾਲਾ ਕੀਤਾ ਹੈ, ਇੰਨੀ ਮਿਹਨਤ ਕਰ ਰਹੇ ਨੇ, ਇਹ ਸਾਰੇ ਲੋਕ ਉਹਨਾਂ ਦੀ ਮਿਹਨਤ ਨੂੰ ਵੇਖ ਰਹੇ ਨੇ, ਉਹਨਾਂ ਦੇ ਸ਼ਲਾਘਾਯੋਗ ਕੰਮ ਕੀਤੇ ਨੇ। ਤੇ ਮੈਂ ਫਿਰ ਬੇਨਤੀ ਕਰਦਾ ਹਾਂ ਕਿ ਆਪਾਂ ਪੰਨੂ ਜੀ ਦਾ ਸਾਥ ਦਈਏ ਤੇ ਇੱਥੇ ਹੀ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।